ਹਾਂਜੀ, ਕਿਵੇਂ ਹੋ ਸਾਰੇ ਦੋਸਤੋ? ਤੁਹਾਨੂੰ ਮਿਲਾਉਣੇ ਆ ਇੱਕ ਨੌਜਵਾਨ ਪਲੇਅਰ। ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ। ਤੇ ਕਿਹੜੇ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਗੁਰਦਾਸਪੁਰ ਤੋਂ ਬਿਲੋਂਗ।
ਗੁਰਦਾਸਪੁਰ ਤੋਂ। ਤੇ ਅੱਜ ਲਵਲੀ ਪ੍ਰੋਫੈਸ਼ਨਲ ਦੇ ਵਿੱਚ ਇੱਥੇ ਮੈਚ ਹੁੰਦੇ ਸੀ, ਇਹ ਖੇਡਣ ਆਏ ਸੀਗੇ, ਆਪਾਂ ਨੂੰ ਮਿਲੇ ਤੇ ਸਟੰਟ ਕਰ ਰਹੇ ਸੀਗੇ। ਬੜੀ ਖੁਸ਼ੀ ਹੋਈ ਐਸ ਉਮਰ ਦੇ ਵਿੱਚ ਵੀ ਤੁਸੀਂ ਆਪਦੀ ਫਿਟਨੈਸ ਨੂੰ ਸੰਭਾਲ ਕੇ ਰੱਖਿਆ ਹਨਾ। ਤੇ ਥੋੜਾ ਜਿਹਾ ਕਰਕੇ ਦਿਖਾ ਦਿਓ, ਫਿਰ ਗੱਲਬਾਤ ਤੁਹਾਡੇ ਨਾਲ ਕਰਾਂਗੇ ਤਾਂ ਕਿ ਨੌ- ਲੋਕਾਂ ਨੂੰ, ਨੌਜਵਾਨਾਂ ਨੂੰ ਇੱਕ ਸੇਧ ਮਿਲੇ ਵੀ ਕਿਵੇਂ ਇਸ ਉਮਰ ਦੇ ਵਿੱਚ ਵੀ ਬੰਦਾ ਆਪਦੀ ਫਿਟਨੈਸ ਨੂੰ ਸੰਭਾਲ ਕੇ ਰੱਖ ਸਕਦਾ।
ਠੀਕ ਹੈ।
ਦੇਖ ਲਓ ਵੀ ਗੱਭਰੂ, ਸੱਠ ਸਾਲ ਦੀ ਉਮਰ ਦੇ ਵਿੱਚ ਵੀ ਪੂਰੀ ਫਿਟਨੈਸ ਹੈ। ਤੁਹਾਡੇ ਲਈ ਇੱਕ ਸੁਨੇਹਾ ਸਾਰਿਆਂ ਲਈ ਵੀ ਜਿਹੜੇ ਨੌਜਵਾਨ ਜਿਹੜੇ ਕਹਿੰਦੇ ਸਾਡੇ ਅਸੀਂ ਕੁਝ ਨਹੀਂ ਕਰ ਸਕਦੇ, ਸਾਨੂੰ ਆਹ ਪ੍ਰੋਬਲਮ ਹੈ, ਸਾਨੂੰ ਇਹ ਹੈ, ਜਾਂ ਤੁਹਾਡੇ ਲਈ ਮੋਟੀਵੇਸ਼ਨ ਹੈ ਇੱਕ। ਤੇ ਤੁਸੀਂ ਕਿਹੜੀ ਕਿਹੜੀ ਗੇਮ ਕਰਦੇ ਹੋ ਜੀ?
ਮੈਂ ਸਰ ਬਚਪਨ ਤੋਂ ਗੇਮ ਕਰਦਾ, ਸਕੂਲ ਤੋਂ ਹੀ।
ਹਾਂਜੀ।
ਮੇਨ ਇਵੈਂਟ ਮੇਰਾ ਪੋਲ ਵਾਲਟ ਹੈ।
ਪੋਲ ਵਾਲਟ ਕੀਤੀ ਆ?
ਪੋਲ ਵਾਲਟ ਮੈਂ ਆਰਮੀ ਦੇ ਵਿੱਚ ਵੀ ਕਰਦਾ ਰਿਹਾ ਉੱਥੇ ਮੈਂ।
ਵਾਲਟ, ਆਰਮੀ ਤੋਂ ਤੁਸੀਂ ਰਿਟਾਇਰ ਹੋ ਗਏ?
ਆਰਮੀ ਐਜ਼ ਸੂਬੇਦਾਰ ਰਿਟਾਇਰ ਹਾਂ।
ਐਜ਼ ਅ ਸੂਬੇਦਾਰ। ਤੇ ਆਰਮੀ ਦੇ ਵਿੱਚ ਕਿਹੜੀਆਂ ਕਿਹੜੀਆਂ ਗੇਮਾਂ ਕੀਤੀਆਂ ਜੀ ਤੁਸੀਂ?
ਹਾਂਜੀ। ਆਰਮੀ 'ਚ ਮੈਂ ਪੋਲ ਵਾਲਟ ਤੇ ਹਾਈ ਜੰਪ, ਟ੍ਰਿਪਲ ਜੰਪ ਕਰਦਾ ਰਿਹਾ।
ਠੀਕ ਹੈ ਜੀ, ਇੱਕ ਵਾਰ ਨਾਮ ਦੁਬਾਰਾ ਸ਼ੁਰੂ ਜ਼ਰੂਰ ਦੱਸ ਦਿਓ ਦੁਬਾਰਾ।
ਮੇਰਾ ਨਾਮ ਸੂਬੇਦਾਰ ਲਖਵਿੰਦਰ ਸਿੰਘ।
ਸੂਬੇਦਾਰ ਲਖਵਿੰਦਰ ਸਿੰਘ।
ਹਾਂਜੀ।
ਤੇ ਅਹ, ਹੁਣ ਤੱਕ ਕਿੰਨੇ ਕੁ ਮੈਡਲ ਤੁਸੀਂ ਇਸ ਗੇਮ
ਮੇਰੇ ਕੋ ਮਾਲਕ ਦੀ ਕਿਰਪਾ ਜੀ, ਮੈਂ ਏਸ਼ੀਆ ਵੀ ਆਪਣਾ ਰਿਕਾਰਡ ਬਣਾ ਕੇ ਆਇਆ ਪੋਲ ਵਾਲਟ ਦਾ।
ਪੋਲ ਵਾਲਟ ਦਾ?
ਦੋ ਹਜ਼ਾਰ ਉੱਨੀ ਦੇ ਵਿੱਚ।
ਦੋ ਹਜ਼ਾਰ ਉੱਨੀ।
ਮਲੇਸ਼ੀਆ ਗਏ, ਹਾਂਜੀ।
ਮਲੇਸ਼ੀਆ ਦੇ ਵਿੱਚ।
ਤੇ ਪਚਵੰਜਾ ਈਅਰ ਦੇ ਵਿੱਚ ਮੈਂ ਪੋਲ ਵਾਲਟ ਦਾ ਏਸ਼ੀਆ ਰਿਕਾਰਡ ਬਣਾਇਆ।
ਏਸ਼ੀਆ ਦਾ ਜੀ।
ਬਾਕੀ ਨੈਸ਼ਨਲ ਦੇ ਬਾਬੇ ਦੀ ਕਿਰਪਾ ਨਾਲ ਪੰਜਾਹ ਤੋਂ ਪਚਵੰਜਾ, ਸੱਠ ਤੱਕ ਹੁਣ ਮੈਂ ਸਾਰੇ ਰਿਕਾਰਡ ਆਪਣੇ ਲਗਾਤਾਰ high jump, triple jump, pole vault first ਆ ਰਿਹਾ।
ਠੀਕ ਹੈ ਜੀ। ਤੁਸੀਂ ਸੱਠ ਸਾਲ ਦੇ ਹੋ ਗਏ ਤੇ ਮੁੰਡੇ ਜਿਹੜੇ ਚਾਲੀ ਚਾਲੀ, ਪੰਤਾਲੀ ਪੰਤਾਲੀ ਸਾਲ ਦੇ ਆ ਜਾਂ ਪੈਂਤੀ ਪੈਂਤੀ ਸਾਲ ਦੇ ਆ, ਉਹ ਕਹਿੰਦੇ ਸਾਡੀਆਂ ਗੋਡੇ ਦੁਖਣ ਲੱਗ ਗਏ, ਹੁਣ ਵੱਡੇ ਹੋ ਗਏ ਅਸੀਂ, ਹਨਾ?
ਹਾਂਜੀ। ਹਾਂਜੀ।
ਉਹਨਾਂ ਨੂੰ ਵੀ ਇੱਕ ਮੈਸੇਜ ਜ਼ਰੂਰ ਲਾਇਓ ਵੀ ਤੁਸੀਂ ਇੰਨੀ ਉਮਰ ਦੇ ਵਿੱਚ ਵੀ ਆਪਣੇ ਆਪ ਨੂੰ ਫਿੱਟ ਰੱਖਿਆ ਤਾਂ ਕਿਵੇਂ ਆਪਦੇ ਆਪ ਨੂੰ ਫਿੱਟ ਰੱਖ ਸਕਦੇ ਹੋ।
ਮੇਨ ਇਹ ਤੇ ਕਾਫੀ ਸਭ ਤੋਂ ਪਹਿਲਾਂ ਬੰਦੇ ਦਾ ਆਪਣਾ ਅੰਦਰੋਂ ਮੋਟੀਵੇਸ਼ਨ ਹੋਣਾ ਚਾਹੀਦਾ ਹੈ ਕਿ ਮੈਂ ਕਰਨਾ ਕੀ ਹੈ।
ਜੀ।
ਅੱਜ ਦਾ ਬੱਚਾ ਜਿਹੜਾ ਉਹ ਵਰਕ ਕਰਕੇ ਖੁਸ਼ ਹੀ ਨਹੀਂ ਹੈ।
ਹੂੰ
ਹੁਣ ਅਸੀਂ ਕੋਸ਼ਿਸ਼ ਅਸੀਂ ਪਰਾਲੀ ਤੇ ਬਣਾਇਆ ਆਪਣਾ, ਮੈਂ ਪਰਾਲੀ ਦੀ ਪਿੱਟ ਬਣਾਈ ਹੈ।
ਜੀ।
ਘਰ ਮੈਂ ਪ੍ਰੈਕਟਿਸ ਕਰਦਾ ਹੈ।
ਜੀ।
ਹੁਣ ਬੱਚੇ ਨੂੰ ਦੋ ਚਾਰ ਵਾਰ ਆਉਂਦੇ ਨੇ, ਕਹਿੰਦੇ ਸਾਨੂੰ ਕੰਡ ਰਲਦੀ ਹੈ, ਰੇਲ ਲੜਦਾ, ਹੁਣ ਗੱਦੇ ਕਿੱਥੋਂ ਕੱਟੇ- ਗੱਦੇ ਕਿੱਥੋਂ ਲੈ ਕੇ ਅਸੀਂ ਹੁਣ ਮੇਰੇ ਕੋਲ ਵੀਡੀਓ ਬਣੀ, ਮੈਂ ਪਰਾਲੀ ਤੇ ਜੰਪ ਕਰਦਾ, ਬਹੁਤ ਵਧੀਆ ਮੇਰਾ ਸੂਟੇਬਲ ਚੀਜ਼ ਬਣਾਈ ਹੈ।
ਬਿਲਕੁਲ ਇਹ ਇਹ ਨਹੀਂ ਕਰ ਡੈਡੀਕੇਸ਼ਨ ਨਹੀਂ ਹੈ। ਜੀ।
ਔਰ ਬੱਚੇ ਨਾ ਤੇ ਕੋਈ ਸੰਭਾਲਦਾ, ਆਪਣੇ ਸਮੇਂ ਨੂੰ ਸੰਭਾਲਦੇ ਨਹੀਂ ਆ, ਇੱਧਰ ਉੱਧਰ ਘੁੰਮਦੇ ਨੇ।
ਜੀ।
ਜੇ ਉਹ ਵੱਧ ਤੋਂ ਵੱਧ ਇਹ ਗੇਮਾਂ ਵਾਲੇ ਪਾਸੇ ਆਉਣ, ਇੱਕ ਤੇ ਇੱਕ ਬਾਬੇ ਦੇ ਨਾਮ ਨਾਲ, ਮਤਲਬ ਅੰਮ੍ਰਿਤ ਵੇਲੇ ਗੁਰੂ ਘਰ ਨਾਲ ਜੁੜਨ।
ਜੀ। ਹਾਂ।
ਹੁਣ ਸਾਡਾ ਇੱਕ ਨਿਤਨੇਮ ਵੀ ਅਸੀਂ ਗੁਰੂ ਘਰ ਸੇਵਾ ਵੀ ਕਰਦੇ ਹਾਂ, ਨਾਲ ਨਾਲ ਨਿਸ਼ਕਾਮ ਸੇਵਾ ਕਰਦੇ ਆ।
ਜੀ ਬਿਲਕੁਲ।
ਹੁਣ ਅੰਮ੍ਰਿਤ ਵੇਲੇ ਉੱਠਣਾ, ਸੋਤੇ ਤਿੰਨ ਚਾਰ ਵਜੇ ਉੱਠ ਕੇ ਜਾਣਾ।
ਨਾਲ ਨਾਲ ਤੁਸੀਂ ਇੰਨਾ ਸੋਹਣਾ ਸੁਨੇਹਾ ਮੈਸੇਜ ਲਾ ਰਹੇ ਆ ਵੀ ਗੁਰੂ ਘਰ ਨਾਲ ਜੁੜੋ, ਬਾਣੀ ਦੇ ਨਾਲ ਜੁੜੋ, ਨਿਮਰਤਾ ਆਊਗੀ, ਸਹਿਜਤਾ ਸਹਿਜ ਆਊਗਾ ਬੰਦੇ ਦਾ ਗੁੱਸਾ।
ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਨਿਮਰਤਾ ਹੈਗੀ। ਨਾਲੇ ਨਾ ਹੁਣ ਮੈਂ ਰਿਕਾਰਡ ਬਣਾ ਕੇ ਆਇਆ, ਜਸਮੀਤ ਰਿਕਾਰਡ ਬਣਾਇਆ।
ਅੱਜ? ਹਾਂਜੀ।
ਮੈਂ ਅੱਜ ਮੈਂ ਸੋਚ ਮੈਂ ਤਿੰਨ ਮੈਂ ਦੋ ਅੱਸੀ ਜੰਪ ਕਰਕੇ ਆਇਆ।
ਹਾਂਜੀ। ਜੀ।
ਹੁਣ ਮੈਂ ਤਿੰਨ ਪੰਜ ਦਾ ਰਿਕਾਰਡ, ਮੈਨੂੰ ਪਤਾ ਨਹੀਂ ਲੱਗਾ, ਰੀਅਲੀ ਮੈਂ ਕਹਿ ਰਿਹਾ।
ਜੀ।
ਮੈਨੂੰ ਨਹੀਂ ਪਤਾ ਬਾਬੇ ਨੇ ਕਿਵੇਂ ਚੁੱਕ ਕੇ ਪਾਰ ਕਰਾਤਾ। ਪਹਿਲਾ ਜੰਪ ਪਹਿਲਾ ਹੀ ਕਲੀਅਰ ਹੈ।
ਜੀ।
ਹੁਣ ਤਿੰਨ ਪੰਜ ਦਾ ਮੈਂ ਰਿਕਾਰਡ ਮੀਟ ਕਾਰਡ ਬਣਾ ਕੇ ਹੁਣੇ ਆਇਆ ਜਸਟ ਜੀ। ਤੇ ਇਹ ਇਹ ਹਾਂ, ਪੋਲ ਵਾਲਟ ਚ।
ਪੋਲਵਾਰਡ ਦੇ ਵਿੱਚ, ਪੋਲਵਾਰਡ ਦੇ ਵਿੱਚ ਜੰਪ ਲਾਉਣਾ ਪੈਂਦਾ ਹਨਾ, ਬਿਲਕੁਲ ਪੋਲ ਦੇ ਨਾਲ ਜੰਪ ਹੋਲਡ ਕਰਕੇ ਲਾਉਣਾ ਪੈਂਦਾ।
ਹਾਂਜੀ ਹਾਂਜੀ, ਜੰਪ ਪੋਲ ਦੇ ਨਾਲ ਦੌੜ ਕਰਕੇ ਨਾ। ਹਾਂਜੀ, ਪੋਲ ਵਾਲਟ ਕਹਿੰਦੇ ਨੇ।
ਤੇ ਇਹ ਤਾਂ ਪੈਂਤੀ ਪੈਂਤੀ ਸਾਲ ਵਾਲੇ ਤਾਂ ਕਹਿੰਦੇ ਯਾਰ ਹੁਣ ਤਾਂ ਬੱਸ, ਕਹਿੰਦੇ ਬੱਸ, ਤੁਸੀਂ ਸੱਠ ਸਾਲ ਚਲਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਇਹ ਤੇ ਲੱਭਦਾ ਹੀ ਕੋਈ ਨਹੀਂ ਬੰਦਾ ਥੱਲੇ, ਮੇਰੇ ਤੋਂ ਉਮਰ ਥੱਲੇ ਨਹੀਂ ਕੋਈ ਲੱਭਦਾ ਜੰਪ ਕਰਨ ਵਾਲਾ।
ਬਿਲਕੁਲ ਜੰਪ ਲਾਉਣਾ ਜੀ ਇਸ ਉਮਰ ਦੇ ਵਿੱਚ ਹਨਾ ਐਡਾ।
ਹਾਂਜੀ ਹਾਂਜੀ, ਬੜੀ ਕਿਰਪਾ ਜੀ। ਇਹ ਇਸ ਹਾਂਜੀ, ਮੇਨ ਚੀਜ਼ ਹੈ ਨਾ, ਇਹ ਮੇਨ ਕਰੈਕਟਰ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਦਿੰਦਾ, ਰਿਐਲਿਟੀ ਹੈ ਬਾਣੀ ਨੂੰ, ਕਿਉਂਕਿ ਮੇਰੇ ਵਾਸਤੇ ਉਹ ਇੰਜੈਕਸ਼ਨ ਹੈ, ਟੀਕਾ ਹੈ, ਨਿਤਨੇਮ ਜਿਹੜਾ ਹੈ ਬਹੁਤ ਜ਼ਰੂਰੀ ਹੈ, ਸੱਚਾਈ ਵੀ ਹੈ, ਸਭ ਕੁਝ।
ਤੁਸੀਂ ਇੱਥੇ ਹੋਰ ਵੀ ਕਰੀ ਜਾਂਦੇ ਮਾੜਾ ਜਿਹਾ, ਉਹ ਵੀ ਆ ਜਾਓ ਆਪਾਂ ਸਟੰਟ ਜਿਹਾ। ਜੀ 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 ਬਿਲਕੁਲ
ਹੁਣ ਦੱਸੋ ਮੈਂ ਉਹ ਦੂਜਾ ਸਟੈਂਡ ਕਰ ਸਕਦਾ? ਮੈਂ ਤੁਹਾਨੂੰ ਸਟੈਂਡ ਕਰਕੇ ਦੱਸਦਾ ਇੱਕ
ਜੀ ਜੀ। ਲਓ ਵੀ ਮਿੱਤਰੋ, ਦੇਖ ਲਓ ਕਰਾਂ, ਸੱਠ ਸਾਲ ਦੀ ਉਮਰ ਹੈ ਇਹਨਾਂ ਦੀ। ਤੁਹਾਡੇ ਸਾਰਿਆਂ ਵਾਸਤੇ ਇੱਕ ਸੁਨੇਹਾ ਹੈ ਜਿਹੜੇ ਘਰੇ ਬੈਠੇ ਆ, ਆਹ ਹੁੰਦੀ ਆ ਫਿਟਨੈਸ,
ਹੋਰ, ਮੈਂ ਦੱਸਦਾ ਤੁਹਾਨੂੰ ਇੱਕ ਕਰਕੇ।
ਤੇ ਇਹਨਾਂ ਤੋਂ ਸਿੱਖ ਲਓ ਤੁਸੀਂ, ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਦੇਖੋ, ਇਹ ਚੀਜ਼ਾਂ ਕਰਨੀਆਂ ਜੋ ਮਿਹਨਤ ਕਰਨੀ ਪੈਂਦੀ ਹੈ ਨਾ। ਦੇਖੋ, ਇੱਥੇ ਜਾਣਾ ਇੱਧਰ।
ਇਸ ਉਮਰ ਦੇ ਵਿੱਚ ਅਗਲਾ ਕਹਿੰਦਾ ਯਾਰ ਕਿੱਥੇ ਹੱਡ ਗੋਡੇ ਬਣਾਏਗਾ ਹਨਾ, ਤੇ ਤੁਸੀਂ ਦੇਖ ਲਓ ਵੀ ਕਿਆ ਫਿਟਨੈਸ ਹੈ। ਆਇਆ ਕਰੋ ਗਰਾਊਂਡਾਂ ਦੇ ਵਿੱਚ ਸਾਰੇ ਜਣੇ, ਤੇ ਘਰੇ ਬੈਠੇ ਜਿਹੜੇ ਉਹਨਾਂ ਲਈ ਸੁਨੇਹਾ ਹੈ, ਇਹ ਰੋਲ ਮਾਡਲ ਆ ਜੀ ਤੁਸੀਂ ਸਾਰਿਆਂ ਵਾਸਤੇ, ਜਿਹੜੇ ਚਾਲੀ ਚਾਲੀ ਪੈਂਤੀ ਪੈਂਤੀ ਸਾਲ ਦੇ ਘਰੇ ਬੈਠੇ ਆ, ਛੋਟੇ ਛੋਟੇ ਮੁੰਡੇ ਵੀ ਅੱਜ ਕੱਲ੍ਹ ਕਹਿੰਦੇ ਬਸ ਹਨਾ, ਤੇ ਉਹਨਾਂ ਲਈ ਇੱਕ ਸੁਨੇਹਾ ਜ਼ਰੂਰ ਲਾਇਓ ਜੇ ਵੀ।
Thank you sir. ਹਾਂਜੀ ਹਾਂਜੀ, ਹੁਣ ਉਹਨਾਂ ਲਈ ਸੁਨੇਹਾ ਹੈ ਵੀ ਮੈਂ ਇਹਨਾਂ ਨੂੰ ਬੇਨਤੀ ਕਰਦਾ, ਪੁੱਤਰੋ, ਸਭ ਤੋਂ ਪਹਿਲਾਂ ਤਾਂ ਆਪਣੀ ਜ਼ਿੰਦਗੀ ਨੂੰ ਸੰਭਾਲੋ, ਇੱਕ ਵਾਰ ਮਿਲੀ ਹੈ, ਔਰ ਇਹਦੇ 'ਚ ਮਿਹਨਤ ਬਹੁਤ ਜ਼ਰੂਰੀ, ਪ੍ਰੈਕਟਿਸ ਕਰੋ, ਅੰਮ੍ਰਿਤ ਵੇਲੇ ਉੱਠੋ, ਗਰਾਊਂਡ 'ਚ ਜਾਓ, ਨਸ਼ਿਆਂ ਤੋਂ ਬਚ ਜਾਓਗੇ।
ਹੂੰ ਜੀ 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 ਜੀ
ਮੇਨ ਚੀਜ਼ ਬੰਦੇ ਨੂੰ ਜਿਹਦਾ ਹੁਣ ਆਪਾਂ ਨੂੰ ਨਸ਼ਾ ਹੋ ਗਿਆ, ਦੇਖੋ ਆਪਾਂ ਇਹ ਖਰਚਾ ਕਰਕੇ ਆਪਣਾ ਆਉਂਦੇ ਹਾਂ, ਸਾਨੂੰ ਮਿਲਦੇ ਕੁਛ ਨਹੀਂ, ਆਪਣਾ ਖੁਦ ਖਰਚਾ, ਪਰ ਸਾਨੂੰ ਸ਼ੌਂਕ ਹੋ ਗਿਆ, ਸ਼ੌਂਕ ਹੈ।
ਹਾਂ, ਸ਼ੌਂਕ ਹੈ ਸਿਹਤ ਇੱਕ।
ਔਰ ਬੱਚਿਆਂ ਨੂੰ ਬੇਨਤੀ ਕਰਦੇ।
ਜੀ ਬਿਲਕੁਲ, ਤੁਸੀਂ ਇੱਕ ਜਿਵੇਂ ਤੁਸੀਂ ਗੱਲ ਕੀਤੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿੱਚੋਂ ਰੋਕੂੰਗਾ ਵੀ ਤੁਸੀਂ ਕਹਿੰਦੇ ਵੀ ਆਪਾਂ ਨੂੰ ਮਿਲਦਾ ਕੁਛ ਨਹੀਂ ਹਨਾ, ਪਰ ਇੱਕ ਜ਼ਰੂਰ ਹੈਗਾ ਵੀ ਤੁਸੀਂ ਫਿੱਟ ਆ, ਇਹ ਮਿਲਦੀ ਚੀਜ਼, ਬਿਮਾਰੀ ਤੋਂ ਬਚੇ ਆ,
ਹਾਂਜੀ ਹਾਂਜੀ, ਫਿੱਟ ਹੈ, ਆਪਾਂ ਬਿਮਾਰੀ ਤੋਂ ਬਚੇ ਹਾਂ। ਜਿਹੜਾ ਪੈਸਾ ਹਸਪੀਟਲ ਜਾ ਕੇ ਲਾਉਣਾ ਉਹ ਆਪਾਂ ਇੱਧਰ ਲਾ ਦਿੰਦੇ ਆ ਤੇ ਸੁਖੀ ਆਨੰਦ ਵੱਖਰਾ ਹੈ।
ਉਹ ਇੱਥੇ ਲੱਗ ਰਿਹਾ, ਸੁਖੀ ਆ। ਹਾਂ
ਇਤਨਾ ਮਤਲਬ ਸਕੂਨ ਮਿਲਦਾ, ਮਤਲਬ ਕੁਝ ਕਹਿ ਨਹੀਂ, ਇਹਦੇ ਕਹਿਣ ਨੂੰ ਮੇਰੇ ਕੋਲ ਸ਼ਬਦ ਹੀ ਨਹੀਂ ਹੈ, ਰਿਐਲਿਟੀ ਕਹਿ ਰਹੇ, ਦਿਲੋਂ ਕਹਿ ਰਹੇ, ਇੰਨਾ ਸਕੂਨ ਮਿਲਦਾ ਹੈ।
ਬਿਲਕੁਲ ਬਿਲਕੁਲ ਹੂੰ ਹੂੰ
ਔਰ ਬੱਚੇ ਨੇ ਉਹ ਨਾਲ ਦੇਖਦੇ ਨੇ ਉੱਥੇ ਵੀ ਇੱਥੇ ਵੀ ਸਾਰੇ। ਮੈਂ ਇਹ ਮਿਹਨਤ ਬੇਨਤੀ ਕਰਦੇ ਹਾਂ ਬੱਚਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਆਪਣੇ ਜੀਵਨ ਨੂੰ, ਆਪਣੀ ਲਾਈਫ ਨੂੰ ਸੰਭਾਲੋ ਔਰ ਵੱਧ ਤੋਂ ਵੱਧ ਗਰਾਊਂਡ 'ਚ ਜਾਓ।
ਜੀ ਬਿਲਕੁਲ ਹੂੰ
ਔਰ ਨਾਲ ਹੀ ਮੈਂ ਤੇ ਬੇਨਤੀ ਵੀ ਕਰਾਂਗਾ ਵੀ ਬਾਣੀ ਵੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜਿੱਥੇ ਜਿੱਥੇ ਮੰਨਦੇ ਹੋ, ਜਿਹੜੇ ਗੁਰੂ ਨੂੰ ਮੰਨਦੇ ਹੋ ਉਹਨੂੰ ਮੰਨੋ, ਉਹ ਸ਼ਕਤੀ ਮਿਲੇਗੀ ਆਪਾਂ ਨੂੰ ਨਾਲ ਨਾਲ।
ਜੀ ਬਿਲਕੁਲ। ਤੁਹਾਡਾ ਸੁਨੇਹਾ ਜਾਣਾ ਜੀ ਸਾਰੇ ਨੌਜਵਾਨਾਂ ਤੱਕ ਇੱਕ, ਤੇ ਡਾਈਟ ਜ਼ਰੂਰ ਦੱਸਿਓ। ਅੱਜ ਕੱਲ੍ਹ ਨਾ ਇੱਕ ਚੱਲਿਆ ਟ੍ਰੈਂਡ ਜਾਂ ਸਟੀਰੋਇਡ ਲੈਂਦੇ ਆ ਮੁੰਡੇ ਹਨਾ, ਬਹੁਤ ਕੁਝ ਪਾਊਡਰ ਪੂਡਰ ਜੇ ਖਾਂਦੇ ਆ, ਉਹਨਾਂ ਨੂੰ ਸੁਨੇਹਾ ਲਾਇਆ ਵੀ ਤੁਸੀਂ ਹੁਣ ਤੱਕ ਤੁਹਾਡੀ ਡਾਈਟ ਕੀ ਰਹੀ ਹੈ?
ਮੇਰੀ ਮੇਰੀ ਡਾਈਟ ਤੇ ਅੱਜ ਕੱਲ੍ਹ ਜੀ ਚਨੇ ਹੈ, ਮੂੰਗਫਲੀ ਹੈ, ਹਾਂਜੀ ਛੋਲੇ, ਚਨੇ, ਕਾਲੇ ਚਨੇ, ਮੂੰਗਫਲੀ ਤੇ ਸੋਇਆਬੀਨ, ਇਹ ਬਣਾ ਕੇ ਵਿੱਚ ਬਨਾਨਾ ਪਾ ਕੇ ਤੇ ਇਹਦਾ ਜੂਸ ਬਣਾਉਂਦੇ ਆ, ਸੇਕ ਬਣਾ ਕੇ ਪੀਂਦੇ ਆ।
ਛੋਲੇ ਹੋ ਗਏ। ਹਾਂ ਜੀ, ਸ਼ੇਕ ਬਣਾ ਕੇ ਪੀਂਦੇ ਆ। ਠੀਕ ਹੈ, ਬਹੁਤ ਜ਼ਬਰਦਸਤ ਡਾਈਟ ਹੈ।
ਔਰ ਇਹ ਜ਼ਬਰਦਸਤ ਜ਼ਬਰਦਸਤ ਡਾਈਟ, ਇਹ ਇਹਨੂੰ ਪਚਾਉਣਾ ਵਾ ਹੈ ਤੇ ਔਖੀ, ਮਿਹਨਤ ਕਰਨੀ ਪੈਣੀ।
ਹੂੰ, ਮਿਹਨਤ ਤਾਂ ਕਰਨੀ ਪੈਣੀ।
ਨਾਲ ਬਦਾਮ, ਕਾਜੂ, ਛੋਟੇ ਮੋਟੇ ਇਹ ਚੀਜ਼ਾਂ ਆਪਾਂ ਦੁੱਧ ਲੈ ਲਓ, ਦਹੀਂ, ਇਹ ਘਰ ਦੀ ਜੋ।
ਹੂੰ
ਬਾਕੀ ਜੋ ਅੱਜ ਕੱਲ੍ਹ ਬੱਚੇ ਲੈਂਦੇ ਨੇ ਉਹ ਸਾਡੇ ਵੱਸ ਦਾ ਰੋਗ ਨਹੀਂ ਹੈ। ਉਹ ਉਸ ਸਮੇਂ ਤੱਕ ਹੈ ਜਦ ਤੱਕ ਆਪਾਂ ਲੈਂਦੇ ਆ।
ਜੀ,
ਜਦੋਂ ਲੈਣੀ ਛੱਡ ਦਾਂਗੇ, ਉਹ ਫੇਰ ਮਸਲ ਬੋਡੀ ਜਿਹੜੀ ਉੱਥੇ ਆ ਜਾਂਦੀ ਹੈ, ਜ਼ੀਰੋ ਹੋ ਜਾਂਦਾ ਹੈ।
ਫੇਰ ਉੱਥੇ ਹੀ ਆ ਜਾਣਾ, ਜ਼ੀਰੋ ਹੋ ਜਾਣਾ ਬੰਦਾ। ਹੂੰ, ਆ ਆ ਬਹੁਤ ਸੋਹਣਾ ਸੁਨੇਹਾ ਲਾਇਆ।
ਇਸ ਕਰਕੇ ਇਹ ਨਾਰਮਲ ਪੈਸਾ ਵੀ ਨਾਰਮਲ ਖਰਚ ਹੋਏਗਾ ਔਰ ਤਾਕਤ ਵੀ ਜ਼ਿਆਦਾ ਮਿਲੇਗੀ ਉਹਦੇ ਵਿੱਚ।
ਹੂੰ, ਜਬ ਡਬਲ ਆਊਗੀ ਹਨਾ। ਪਰ ਇਹ ਲੋਕਾਂ ਨੂੰ ਗਿਆਨ ਨਹੀਂ, ਅੱਜ ਕੱਲ੍ਹ ਬਹੁਤ ਜ਼ਿਆਦਾ ਸਮਾਨ ਚੱਕ ਰਹੇ ਆ, ਪ੍ਰੋਡਕਟ ਬਹੁਤ ਲੈ ਰਹੇ ਆ,
ਨਹੀਂ, ਗਿਆਨ ਪੁੱਤਰ ਹੈ, ਪਤਾ ਗਿਆਨ ਕਾਹਦਾ ਹੈ ਅੱਜ ਦਾ?
ਜਲਦੀ ਜਲਦੀ ਤਗੜੇ ਹੋਣਗੇ।
ਹਾਂ, ਅੱਜ ਦਾ ਬੱਚਾ ਕਹਿੰਦਾ ਮੈਂ ਜਲਦੀ ਜਲਦੀ ਜਲਦੀ, ਜਿੱਦਾਂ ਆਪਾਂ ਪੈਸੇ ਦੀ ਦੌੜ ਹੋਈ ਨਾ, ਮੈਂ ਜਲਦੀ ਜਲਦੀ ਸਭ ਕੁਝ ਕਰ ਲਵਾਂ।
ਹਾਂਜੀ,
ਐਵੇਂ ਹੀ ਬੋਡੀ ਦੀ ਹਰ ਬੱਚਾ ਕਹਿੰਦਾ ਕਿ ਮੈਂ ਜਲਦੀ ਮਸਲ ਦਿਖਾਵਾਂ, ਉਹ ਦਿਖਾਵਾਂ।
ਛੇਤੀ ਤਗੜਾ ਹੋ ਜਾਣਾ,
ਹਾਂ, ਪਰ ਉਹ ਕਿੰਨਾ ਪੈਸਾ ਖਰਚ ਕਰਾਂਗੇ ਆਪਾਂ ਉਹਦੇ ਉੱਪਰ, ਡਾਊਨ ਹੀ ਹੋਣਾ ਜਲਦੀ ਹੈਗਾ।
ਸ਼ਾਇਦ ਉਹ ਡਾਊਨ ਵੀ ਛੇਤੀ ਹੋਊਗਾ ਜੀ, ਖਤਮ ਵੀ ਛੇਤੀ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਆਪਾਂ ਕਹਿੰਦੇ ਆ ਵੀ ਤੁਹਾਡੇ ਵਰਗੇ ਨੌਜਵਾਨ ਆ ਜਿਹੜੇ, ਪਰ ਇੱਥੋਂ ਤੱਕ ਜੇ ਪਹੁੰਚਣਾ ਫਿਰ ਤਾਂ ਦੇਸੀ ਸਮਾਨ ਹੀ ਚੱਲੇਗਾ ਨਾ ਜੀ।
ਹਾਂਜੀ, ਦੇਸੀ, ਬਿਲਕੁਲ ਜੀ, ਬਿਲਕੁਲ ਰਿਐਲਿਟੀ ਹੈ ਇਹ, ਬਿਲਕੁਲ ਰਿਐਲਿਟੀ ਹੈ।
ਬਿਲਕੁਲ ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਗੱਭਰੂ ਚੈਨਲ ਤੇ ਤੁਸੀਂ ਜੁੜੇ ਆ, ਨੌਜਵਾਨਾਂ ਲਈ ਇੱਕ ਸੁਨੇਹਾ ਲਾਇਆ। Thank you sir.
ਧੰਨਵਾਦ।